ਅੱਜ ਕੱਲ ਕਿਸਾਨ ਜਿਹੜੇ ਕਿ ਲਗਾਤਾਰ ਐਮਐਲਏ ਦਾ ਵਿਰੋਧ ਕਰ ਰਹੇ ਨੇ, ਵੱਖ-ਵੱਖ ਜਗ੍ਹਾ ਤੇ ਜਾ ਕੇ ਘਿਰਾਓ ਕੀਤਾ ਜਾ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਵੀ ਮੇਰਾ ਤਾਂ ਕੱਪ ਸਾਂਝਾ ਹੁੰਦਾ ਹੈ। ਇਹ ਭਰੋਸਾ ਤੁਸੀਂ ਕਿਸਾਨਾਂ ਨਾਲ ਕਿਵੇਂ ਬਣਾ ਕੇ ਰੱਖਿਆ ਹੋਇਆ?
ਮੈਂ ਜੀ ਉਹਨਾਂ ਨੂੰ ਸਮਝਾਇਆ ਵੀ ਹੈ ਅਤੇ ਜਿੱਥੇ ਕਿਤੇ ਉਹਨਾਂ ਨਾਲ ਮੇਰਾ ਮਾੜਾ ਮੋਟਾ ਫਰਕ ਸੀਗਾ, ਮੈਂ ਉਹਨਾਂ ਦੇ ਘਰਾਂ 'ਚ ਗਿਆ ਜੀ। ਮੈਂ ਕਿਸੇ ਵੀ ਪਿੰਡ 'ਚ ਜਾਣ ਤੋਂ ਪਹਿਲਾਂ ਮੈਂ ਉੱਥੇ ਪਤਾ ਕਰਦਾ ਕਿ ਉੱਥੇ ਕਿਸੇ ਵੀ ਕਿਸਾਨ ਵੀਰ ਨੂੰ ਜਾਂ ਜ਼ਿਮੀਂਦਾਰ ਨੂੰ ਮੇਰੇ ਨਾਲ ਕੋਈ ਸ਼ਿਕਵਾ ਸ਼ਿਕਾਇਤ ਹੈ। ਜਿੱਥੇ ਕਿਤੇ ਪਤਾ ਲੱਗ ਗਿਆ, ਫਿਰ ਮੈਂ ਇੱਕ ਦਿਨ ਪਹਿਲਾਂ ਉਸ ਦੇ ਘਰੇ ਜਾ ਕੇ ਉਹਨੂੰ ਹੱਲ ਕਰਕੇ ਆਉਣਾ, ਅਤੇ ਫਿਰ ਮੇਰਾ ਤਾਂ ਕਿਤੇ ਵਿਰੋਧ ਹੀ ਨਹੀਂ ਜੀ, ਉਹ ਮੇਰੇ ਕੋਲ ਅਗਲੇ ਦਿਨ ਆ ਜਾਂਦੇ ਨੇ ਉਸੇ ਤਰ੍ਹਾਂ ਹੀ। ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਹੈ ਜੀ ਕਿਸਾਨਾਂ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਨਾ ਜੀ ਵੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਬਿਲਕੁਲ ਖਿਲਾਫ ਹਾਂ, ਫਿਰ ਪਰਚਾ ਕਿਉਂ?
ਪਿਛਲੀਆਂ ਸਰਕਾਰਾਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨੇ, ਉਹਨਾਂ ਨੇ ਮੇਰੇ ਖਿਲਾਫ ਪਰਚੇ ਵੀ ਕੀਤੇ, ਸਭ ਕੁਝ ਹੋਇਆ। ਸਿਰਫ ਉਹਦਾ ਇੱਕ ਇਹੀ ਕਾਰਨ ਸੀ ਕਿ ਮੈਂ ਆਵਾਜ਼ ਬੁਲੰਦ ਕਰਦਾ ਬੜੇ ਜ਼ੋਰ ਸ਼ੋਰ ਨਾਲ ਕਿ ਕਰਪਸ਼ਨ ਜਿਹੜੀ ਹੈ ਉਹ ਨਹੀਂ ਬਰਦਾਸ਼ਤ ਕੀਤੀ ਜਾਊਗੀ। ਤੁਸੀਂ ਕੰਮ ਕਰੋ, ਕੰਮ ਕਰਕੇ ਤੁਹਾਨੂੰ ਮਿਹਨਤਾਂ ਨਾਲ ਸਰਕਾਰ ਦਿੰਦੀ ਹੈ। ਛੋਟੇ ਤੋਂ ਛੋਟੇ ਵੀ ਸਰਕਾਰੀ ਮੁਲਾਜ਼ਮ ਦੀ ਤਨਖਾਹ 50-50, 60-60 ਹਜ਼ਾਰ ਤੋਂ ਸ਼ੁਰੂ ਹੋ ਕੇ 2-2 ਲੱਖ ਤੱਕ ਹੈ। ਤੇ ਕਰਪਸ਼ਨ ਫਿਰ ਕਿਉਂ ਕਰਨੀ?
ਫਿਰ ਐਮਐਲਏ ਕਈ ਕਿਉਂ ਕਰਪਸ਼ਨ ਕਰ ਰਹੇ ਨੇ?
ਉਹਨਾਂ 'ਤੇ ਸ਼ਿਕੰਜਾ ਕੱਸਿਆ ਜਾ ਰਿਹਾ ਜੀ। ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜਦੋਂ ਮੀਟਿੰਗ ਹੋਈ ਸੀ, ਮੈਂ ਵੀ ਉਹਦੇ ਵਿੱਚ ਸੀਗਾ, ਅਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਸੀ ਇਸ ਗੱਲ ਨੂੰ ਕਿ ਮੈਨੂੰ ਪਤਾ ਕਿਹੜੇ ਕਿਹੜੇ ਨੇ ਦੁਕਾਨਦਾਰੀ ਖੋਲ੍ਹੀ ਹੋਈ ਹੈ। ਜਿਹੜਿਆਂ ਨੇ ਦੁਕਾਨਦਾਰੀ ਖੋਲ੍ਹੀ ਹੈ ਉਹਨਾਂ ਦੇ ਵਿੱਚੋਂ ਦੇਖੋ ਇੱਕ ਤਾਂ ਕਾਬੂ ਆ ਗਿਆ, ਜਿਹੜੀ ਦੂਜੇ ਆ ਉਹਨਾਂ ਦੀ ਚੇਤਾਵਨੀ ਹੈ, ਜੇ ਨਾ ਹਟੇ ਤਾਂ ਸਮਝੋ ਨੰਬਰ ਉਹਨਾਂ ਦਾ ਵੀ ਆਊਗਾ। ਐਵੇਂ ਪੈਸਾ ਦੋ ਨੰਬਰ 'ਚ ਕਮਾਈ ਜਾਣਾ, ਕਰਪਸ਼ਨ ਕਰਨੀ, ਹਰਵਿੰਦਰ, ਬੜੀ ਮਾੜੀ ਗੱਲ ਆ, ਨਹੀਂ ਕਰਨੀ ਚਾਹੀਦੀ। ਦੇਖੋ 2-2 ਲੱਖ, 3-3 ਲੱਖ ਰੁਪਈਆ ਜਿਨ੍ਹਾਂ ਦੇ ਘੱਟੋ ਘੱਟ ਇੱਕ ਐਮਐਲਏ ਦੇ 5 ਲੱਖ ਰੁਪਈਏ ਦੇ ਕਰੀਬ ਹਰ ਮਹੀਨੇ ਖਰਚ ਕਰਦੀ ਹੈ ਸਰਕਾਰ। ਜਦੋਂ ਇੱਕ ਐਮਐਲਏ 5 ਲੱਖ ਰੁਪਈਆ ਖਰਚ ਕਰਵਾਉਂਦਾ ਤੇ ਫਿਰ ਉਹਨੂੰ ਨਹੀਂ ਕਿਤੋਂ ਵੀ ਕਰਪਸ਼ਨ ਕਰਕੇ ਜਾਂ ਕਿਸੇ ਵੀ ਸਰਕਾਰੀ ਮੁਲਾਜ਼ਮਾਂ ਨਾਲ ਮਿਲੀ ਭੁਗਤ ਕਰਕੇ ਨਹੀਂ, ਉਹਨੂੰ ਜੁਰਤ ਨਾਲ ਕੰਮ ਕਰਾਉਣਾ ਬਣਦਾ। ਕੇਂਦਰ ਸਰਕਾਰ ਆ ਜਿਹੜੀ ਢੀਠ ਤਰੀਕੇ 'ਤੇ ਅੜੀ ਹੋਈ ਆ, ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਅਤੇ ਉਹ ਪਰੇਸ਼ਾਨੀ ਦਾ ਕਾਰਨ ਜਿਹੜਾ ਉਹ ਫਿਰ ਕਿਤੇ ਨਾ ਕਿਤੇ ਕਿਸਾਨਾਂ ਦਾ ਗੁੱਸਾ ਸਾਡੇ 'ਤੇ ਵੀ ਫੁੱਟਦਾ, ਕਿਉਂਕਿ ਅਸੀਂ ਪੰਜਾਬ ਦੀ ਸਰਕਾਰ ਚਲਾ ਰਹੇ ਹਾਂ। ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਹੁੰਦਾ ਕਿ ਅਸੀਂ ਉਹਨਾਂ ਦਾ ਮਤਲਬ ਕਿਸੇ ਤਰ੍ਹਾਂ ਨਾਲ ਕੋਈ ਵਿਰੋਧ ਕਰਦੇ ਹਾਂ, ਲੇਕਿਨ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੀ ਆਪਣੀ ਪਾਰਟੀ ਹੈ, ਇੱਕ ਵੀ ਪਰਸੈਂਟ ਕਿਸਾਨਾਂ ਦੇ ਖਿਲਾਫ ਨਹੀਂ। ਹਰ ਸਮੇਂ 24 ਘੰਟੇ ਜਿਹੜੀ ਹੈ ਕਿਸਾਨਾਂ ਵਾਸਤੇ ਲੜਾਈ ਲੜਨ ਵਾਲੀ ਪਾਰਟੀ ਹੈ, ਕਿਸਾਨਾਂ ਨੂੰ ਪੂਰੀਆਂ ਸਹੂਲਤਾਂ ਦੇਣ ਵਾਲੀ ਪਾਰਟੀ। ਨੌਜਵਾਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ, ਸਰਕਾਰ ਦਾ ਸਾਥ ਦਿਓ। ਦੇਖੋ, ਇਹ ਕੋਈ ਵੋਟਾਂ ਦੀ ਰਾਜਨੀਤੀ ਨਹੀਂ, ਸਰਕਾਰ ਦਾ ਸਾਥ ਦਿਓ। ਸਰਕਾਰ ਦੇ ਨਾਲ ਲੱਗ ਕੇ ਤੁਸੀਂ ਤਕੜੇ ਹੋ ਕੇ ਜਦੋਂ ਨਸ਼ੇ ਦੇ ਖਿਲਾਫ ਮੁਹਿੰਮ ਦੇ ਵਿੱਚ ਪੂਰਾ ਆਪਣੇ ਆਪ ਨੂੰ ਸਿਪਾਹੀ ਬਣ ਕੇ ਜੰਗ ਲੜੋਗੇ, ਤਾਂ ਬਿਲਕੁਲ ਮੈਨੂੰ ਲੱਗਦਾ ਪੰਜਾਬ 'ਚ ਨਸ਼ੇ ਨਾਂ ਦੀ ਚੀਜ਼ ਨਹੀਂ ਰਹੂਗੀ, ਤੇ ਜਦੋਂ ਨਸ਼ਾ ਨਹੀਂ ਰਹੂਗਾ ਤੇ ਕ੍ਰਾਈਮ ਵੀ ਖਤਮ ਹੋ ਜਾਊਗਾ। ਜਿਹੜਾ ਇਹ ਕ੍ਰਾਈਮ ਚੱਲ ਰਿਹਾ ਉਹ ਨਸ਼ਾਖੋਰੀ ਲੋਕ ਕਰ ਰਹੇ ਨੇ, ਇਸੇ ਕਰਕੇ ਕ੍ਰਾਈਮ ਦਾ ਥੋੜ੍ਹਾ ਜਿਹਾ ਮੁਸ਼ਕਲ ਆਈ ਹੈ ਲੋਕਾਂ ਨੂੰ। ਲੇਕਿਨ ਤੁਸੀਂ ਨੋਟ ਕਰਦੇ ਹੋਵੋਗੇ ਕਿ ਜਿੱਦਣ ਦੀ ਨਸ਼ਾ ਮੁਹਿੰਮ ਚੱਲੀ ਹੈ, ਕ੍ਰਾਈਮ ਰੇਸ਼ੋ ਵੀ ਥੱਲੇ ਹੈ।
ਮਤਲਬ ਕਿ ਆਉਣ ਵਾਲੇ ਦਿਨਾਂ 'ਚ ਕਈ ਕਾਲੇ ਚਿੱਠੇ ਖੁੱਲਣੇ ਵਾਲੇ ਨੇ।
ਬਿਲਕੁਲ, ਜਿਹੜੇ ਕਰਪਸ਼ਨ ਕਰਦੇ ਨੇ ਜੀ, ਜਿਵੇਂ ਅੱਜ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਵਿੱਢੀ ਹੈ, ਦੇਖਿਆ ਤੁਸੀਂ ਵੱਡੇ ਵੱਡੇ ਜਿਹੜੇ ਸ਼ਿਕਾਰ ਉਹਦੇ ਵਿੱਚ ਕਾਬੂ ਆਏ ਨੇ। ਇਸੇ ਤਰ੍ਹਾਂ ਜਿਹੜੇ ਕਰਪਸ਼ਨ ਕਰਨ ਵਾਲੇ ਆ, ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ MLA ਆ ਜਾਂ ਕਿਸੇ ਹੋਰ ਪੋਸਟਾਂ 'ਤੇ ਬੈਠੇ ਪੋਲੀਟੀਕਲ ਲੀਡਰ ਆ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈ ਸ਼ਿਕੰਜਾ, ਰਿਪੋਰਟਾਂ ਰਿਪਾਰਟੀ ਚੱਲ ਰਹੀ ਹੈ। ਸਮਾਂ ਆਉਣ 'ਤੇ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ, ਬਿਲਕੁਲ ਲੋਕਾਂ ਦੇ ਸਾਹਮਣੇ ਪਾਰਦਰਸ਼ੀ ਹੋਊਗਾ ਜੋ ਵੀ।
ਕਿਉਂਕਿ ਵਿਰੋਧੀ ਧਿਰ ਤਾਂ ਲਗਾਤਾਰ ਸਵਾਲ ਉਠਾ ਰਹੀ ਹੈ ਨਾ, ਕਹਿੰਦੇ ਆਮ ਆਦਮੀ ਪਾਰਟੀ ਦੇ ਆਪ ਹੀ ਭ੍ਰਿਸ਼ਟਾਚਾਰੀ ਨੇ, ਆਪ ਹੀ ਕਹਿੰਦੇ ਨਸ਼ਾ ਕਰਨ ਵਾਲੇ ਨੇ, ਕਹਿੰਦੇ ਇਹ ਕਿੱਥੋਂ, ਸਿਰਫ ਇਹ ਤਾਂ ਬਿਆਨ ਦੇ ਰਹੇ ਨੇ ਕਹਿੰਦੇ।
ਦੇਖੋ, ਨਸ਼ੇ ਦਾ ਸਾਡਾ ਕੋਈ ਵੀ ਬੰਦਾ, ਦੇਖੋ ਸਾਡੇ 'ਤੇ ਨਸ਼ੇ ਦਾ ਦੋਸ਼ ਉਹ ਗਲਤ ਲਾਉਂਦੇ ਆ, ਸਾਡਾ ਇੱਕ ਵੀ ਸਿੰਗਲ ਬੰਦਾ, ਸਿੰਗਲ ਪਰਸਨ ਕੋਈ ਕਿਤੇ ਛੋਟਾ ਜਾਂ ਵੱਡਾ ਕੋਈ ਨਸ਼ੇ ਦੇ ਵਿੱਚ ਨਹੀਂ ਆਇਆ। ਇਹਨਾਂ ਦੇ ਹੀ ਪੁਰਾਣੇ ਖਿਲਾਰੀ ਜਿਹੜੇ ਆ, ਹੁਣ ਚਿੱਟਾ ਕਿਹਨੇ ਲਿਆਂਦਾ? ਵੱਡੇ ਅਕਾਲੀ ਲੀਡਰ ਦਾ ਨਾਂ ਆਇਆ, ਉਹਦੇ ਨਾਲ ਛੋਟਿਆਂ ਦਾ ਆਇਆ, ਕਿੱਥੇ ਕਿੱਥੇ ਫੈਕਟਰੀਆਂ ਲੱਗੀਆਂ, ਸ਼ਰਾਬ ਦੀਆਂ ਫੈਕਟਰੀਆਂ ਕਿੱਥੇ ਲੱਗੀਆਂ, ਸਭ ਕੁਝ ਹੋਇਆ, ਜਾਅਲੀ ਸ਼ਰਾਬ ਬਣੀ, ਲੋਕ ਮਰੇ। ਸਾਡੀ ਵੀ ਸਰਕਾਰ ਦੇ ਵਿੱਚ, ਤੁਸੀਂ ਮੈਨੂੰ ਬਾਅਦ 'ਚ ਨਾ ਇਹ ਪੁੱਛਣਾ ਹੈ, ਸਾਡੀ ਸਰਕਾਰ 'ਚ ਵੀ ਆਹ ਹੋਇਆ, ਇੱਕਦਮ ਅਸੀਂ ਐਕਸ਼ਨ ਕੀਤਾ ਤੇ ਟੋਟਲ ਜਿੰਨੇ ਵੀ ਉਹਦੇ ਵਿੱਚ ਦੋਸ਼ੀ ਸੀਗੇ ਸਾਰੇ ਕਾਬੂ ਕਰਕੇ ਉਹ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦੀ ਸਿਆਸਤ ਹਮੇਸ਼ਾ ਹੀ ਭਖਦੀ ਰਹਿੰਦੀ ਹੈ, ਚਾਹੇ ਉਹ ਪੰਜਾਬ ਦਾ ਕੋਈ ਵੀ ਮੁੱਦਾ ਹੋਵੇ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਤੇ ਹਮੇਸ਼ਾ ਹੀ ਇਸ ਮੁੱਦਿਆਂ ਨੂੰ ਲੈ ਕੇ ਲਗਾਤਾਰ ਸਵਾਲ ਹੁੰਦੇ ਰਹਿੰਦੇ ਨੇ। ਪਰੰਤੂ ਅੱਜ ਸਾਡੇ ਨਾਲ ਜੁੜੇ ਨੇ ਜਿਹੜੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਗੁਰਵਿੰਦਰ ਢਿੱਲੋਂ, ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ma'am, thank you,
sir, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ। ਜਿਵੇਂ ਮੈਂ ਗੱਲ ਕਰੀਏ ਜੀ, ਜਿਵੇਂ ਤੁਸੀਂ ਜ਼ਿਲ੍ਹਾ ਮਾਰਕੀਟ ਕਮੇਟੀ ਦੇ ਚੇਅਰਮੈਨ ਹੋ, ਤਾਂ ਪੰਜਾਬ ਦੀ ਕਿਸਾਨ ਜਿਹੜੇ ਕਿ ਤੁਹਾਡੇ ਕੋਲ ਅਕਸਰ ਹੀ ਆਉਂਦੇ ਰਹਿੰਦੇ ਨੇ।
thank you ma'am, thank you.
ਦੂਜੇ ਪਾਸੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਚੁਣੌਤੀ ਦੇ ਦਿੱਤੀ ਹੈ ਕਿਸਾਨਾਂ ਨੂੰ ਕਿ ਮੇਰੇ ਨਾਲ ਆ ਕੇ ਖੁੱਲ੍ਹੀ ਬਹਿਸ ਕਰੋ। ਤੁਹਾਡੇ ਕਿਸਾਨਾਂ ਨੂੰ ਲੈ ਕੇ ਜਿਹੜੇ ਕਿ ਹਮੇਸ਼ਾ ਹੀ ਕੋਈ ਨਾ ਕੋਈ ਸਵਾਲ ਉਠਾਉਂਦੇ ਰਹਿੰਦੇ ਨੇ ਕਿਸਾਨ, ਤੁਸੀਂ ਇਸ ਨਜ਼ਰੀਏ ਨੂੰ ਕਿਵੇਂ ਦੇਖਦੇ ਹੋ ਜੀ?
ਹਰਵਿੰਦਰ, ਪਹਿਲਾਂ ਧੰਨਵਾਦ ਤੁਸੀਂ ਮੈਨੂੰ ਚੈਨਲ 'ਤੇ ਲਿਆ।
ਜੀ
ਅੱਜ ਦਾ ਜਿਹੜਾ ਮੁੱਦਾ ਬੜਾ ਸੈਂਸਿਟਿਵ ਹੈ ਕਿਸਾਨ, ਕਿਉਂਕਿ ਮੈਂ ਖੁਦ ਵੀ ਕਿਸਾਨ ਪਰਿਵਾਰ ਦੇ ਵਿੱਚੋਂ ਹਾਂ, ਜ਼ਿਮੀਂਦਾਰਾਂ ਦੇ ਪਰਿਵਾਰ ਦੇ ਨਾਲ ਮੈਂ ਜੁੜਿਆ ਹੋਇਆ ਅਤੇ ਕਿਸਾਨੀ ਮੁੱਦਿਆਂ ਨਾਲ ਮੈਂ ਲੰਬੇ ਸਮੇਂ ਤੋਂ ਸੰਘਰਸ਼ ਵੀ ਕਰਦਾ ਰਿਹਾ।
ਜੀ ਜੀ।
ਜਦੋਂ ਪਹਿਲਾਂ ਕਿਸਾਨ ਮੋਰਚਾ ਦਿੱਲੀ ਲੱਗਿਆ ਸੀ, ਮੈਂ ਉੱਥੇ ਵੀ ਗਿਆ, ਉੱਥੇ ਵੀ ਆਪਣੇ ਵੱਲੋਂ ਜਿੰਨੀ ਮੈਂ ਹਾਜ਼ਰੀ ਦੇ ਸਕਦਾ ਸੀ ਉਨੀ ਦਿੱਤੀ। ਅੱਜ ਦਾ ਸਮਾਂ ਜਿਹੜਾ, ਕਿਉਂਕਿ ਮੈਨੂੰ ਮੇਰੀ ਪਾਰਟੀ ਨੇ ਇਹ ਅਦਾਰਾ ਦਿੱਤਾ ਹੀ ਮਾਰਕੀਟ ਕਮੇਟੀ ਦਾ ਇਸੇ ਕਰਕੇ ਸੀ ਕਿਉਂਕਿ ਮੈਂ ਕਿਸਾਨ ਪਰਿਵਾਰਾਂ ਦੇ ਵਿੱਚੋਂ ਸੀ, ਕਿਸਾਨਾਂ ਨਾਲ ਸੰਬੰਧਿਤ ਸੀ ਅਤੇ ਚੰਗੀ ਤਰ੍ਹਾਂ ਸਮਝਦਾ ਕਿ ਕਿੱਥੇ ਕਿੱਥੇ ਕਿਸਾਨਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ, ਦਰਪੇਸ਼ ਆਉਂਦੀਆਂ ਨੇ। ਉਹਨਾਂ ਸਾਰਿਆਂ ਨੂੰ ਮੈਂ ਸਮਝਦੇ ਹੋਏ ਕੋਸ਼ਿਸ਼ ਮੇਰੇ ਵੱਲੋਂ ਇਹ ਰਹਿੰਦੀ ਹੈ ਕਿ ਹਰ ਵਾਰ ਹਮੇਸ਼ਾ ਹੀ ਜਦੋਂ ਵੀ ਸੀਜ਼ਨ ਸਾਡਾ ਆਉਂਦਾ, ਉਦੋਂ ਕਿਸਾਨਾਂ ਦੇ ਜਿਹੜੇ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਨੂੰ ਪਹਿਲਾਂ ਹੀ ਮੈਂ ਸੋਲਵ ਕਰਾਂ। ਮੈਂ ਜਿਹੜੀ ਮੁੱਦਾ ਤੁਸੀਂ ਪੁੱਛਿਆ, ਗੱਲ ਪੁੱਛੀ, ਉਹ 'ਤੇ ਆਉਣਾ ਬਾਅਦ 'ਚ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਵਾਰ ਕਣਕ ਦੇ ਸੀਜ਼ਨ ਦੇ ਵਿੱਚ ਤੁਸੀਂ ਨੋਟ ਕੀਤਾ ਹੋਣਾ, ਇੱਕ ਵੀ ਸਿੰਗਲ ਕੋਈ ਕੰਪਲੇਂਟ ਨਹੀਂ ਆਈ, ਕੋਈ ਧਰਨਾ ਨਹੀਂ ਲੱਗਿਆ, ਕੋਈ ਕਿਸੇ ਨੇ ਨਾਅਰਾ ਨਹੀਂ ਮਾਰਿਆ। ਸਾਰਿਆਂ ਹੀ ਜਿੰਨੇ ਕਿਸਾਨ ਜਥੇਬੰਦੀਆਂ ਸੀ, ਸਾਰਿਆਂ ਦਾ ਪੂਰਨ ਸਹਿਯੋਗ ਰਿਹਾ। ਮੇਰੇ ਨਾਲ ਬਹੁਤ ਵਧੀਆ ਸੰਬੰਧ ਨੇ ਕਿਸਾਨ ਯੂਨੀਅਨ ਵਾਲਿਆਂ ਦੇ ਵੀ ਅਤੇ ਆਮ ਕਿਸਾਨਾਂ ਦੇ ਵੀ ਬਹੁਤ ਵਧੀਆ ਰਿਲੇਸ਼ਨ ਨੇ। ਮੇਰੇ ਕੋਲ ਵੈਸੇ ਵੀ ਆਉਂਦੇ ਜਾਂਦੇ ਨੇ, ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਰਹਿੰਦੇ ਹਾਂ। ਮੈਂ ਕਿਸਾਨਾਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਇਹ ਅਦਾਰਾ ਤੁਹਾਡਾ ਹੈ, ਮਾਰਕੀਟ ਕਮੇਟੀ ਦਫ਼ਤਰ ਜਿਹੜਾ ਉਹ ਕਿਸਾਨਾਂ ਦਾ ਦਫ਼ਤਰ ਹੈ। ਮੈਨੂੰ ਤਾਂ ਇੱਕ ਉੱਥੇ ਸੇਵਾਦਾਰੀ ਵਾਸਤੇ ਬਿਠਾਇਆ ਹੋਇਆ। ਰਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਤੁਸੀਂ ਕਹਿੰਦੇ ਹੋ ਚੁਣੌਤੀ ਦਿੱਤੀ ਹੈ, ਇਹ ਜਿਹੜੀ ਹੈ ਦੇਖੋ ਮੁੱਖ ਮੰਤਰੀ ਸਾਹਿਬ ਨਾਲ ਜਦੋਂ ਮਰਜ਼ੀ ਕਿਸਾਨ ਯੂਨੀਅਨਾਂ ਜਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਬਹੁਤ ਵਧੀਆ ਰੋਲ ਅਦਾ ਕਰਦੀਆਂ ਨੇ ਪੰਜਾਬ ਦੇ ਕਿਸਾਨਾਂ ਦੇ ਵਾਸਤੇ। ਹੁਣ ਤੱਕ ਇਹਨਾਂ ਨੇ ਵਧੀਆ ਰੋਲ ਅਦਾ ਕੀਤੇ ਵੀ ਨੇ। ਉਹ ਉਹਨਾਂ ਨੂੰ ਇਹ ਉਹਨਾਂ ਨਾਲ ਬਹਿ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਸਲਾ ਜਿਹੜਾ ਸੌਰਟ ਆਊਟ ਕਰ ਲੈਣਾ ਚਾਹੀਦਾ ਹੈ। ਜਿਹੜੀ ਕਿਸੇ ਗੱਲ 'ਤੇ ਕੋਈ ਦਿੱਕਤ ਹੈ, ਉਹ CM ਸਾਹਿਬ ਨਾਲ ਬੈਠ ਕੇ ਇਹਨਾਂ ਨੂੰ ਹੱਲ ਕਰ ਲੈਣੀ ਚਾਹੀਦੀ ਹੈ। ਬਹੁਤੀਆਂ ਦਿੱਕਤਾਂ ਜਿਹੜੀਆਂ ਨੇ, ਤੁਸੀਂ ਵੀ ਨੋਟ ਕੀਤਾ ਹੋਣਾ ਹਰਵਿੰਦਰ, ਇਹ ਸੈਂਟਰ ਸਰਕਾਰ ਨਾਲ ਨੇ। ਸਾਡੇ ਨਾਲ ਸੰਬੰਧਿਤ ਜਿਹੜਾ ਮੁੱਦਾ ਕੋਈ ਬਹੁਤੇ ਮੁੱਦੇ ਨਹੀਂ ਹੈ ਸਾਡੇ ਨਾਲ। ਅਸੀਂ ਤਾਂ ਕਿਸਾਨਾਂ ਦੇ ਵਕੀਲ ਹਾਂ ਸੈਂਟਰ ਦੇ ਕੋਲੇ ਅਤੇ ਅਸੀਂ ਕਿਸਾਨਾਂ ਦੇ ਹੱਕ 'ਚ ਲੜਦੇ ਹਾਂ, ਕਿਸਾਨਾਂ ਦੇ ਵਾਸਤੇ ਅਸੀਂ ਪੂਰਾ ਜ਼ੋਰ ਨਾਲ ਉੱਥੇ ਜਾ ਕੇ ਆਵਾਜ਼ ਬੁਲੰਦ ਕਰਦੇ ਹਾਂ। ਲੇਕਿਨ ਇਹ ਕੇਂਦਰ ਸਰਕਾਰ ਆ ਜਿਹੜੀ ਢੀਠ ਤਰੀਕੇ 'ਤੇ ਅੜੀ ਹੋਈ ਆ, ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਅਤੇ ਉਹ ਪਰੇਸ਼ਾਨੀ ਦਾ ਕਾਰਨ ਜਿਹੜਾ ਉਹ ਫਿਰ ਕਿਤੇ ਨਾ ਕਿਤੇ ਕਿਸਾਨਾਂ ਦਾ ਗੁੱਸਾ ਸਾਡੇ 'ਤੇ ਵੀ ਫੁੱਟਦਾ, ਕਿਉਂਕਿ ਅਸੀਂ ਪੰਜਾਬ ਦੀ ਸਰਕਾਰ ਚਲਾ ਰਹੇ ਹਾਂ। ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਹੁੰਦਾ ਕਿ ਅਸੀਂ ਉਹਨਾਂ ਦਾ ਮਤਲਬ ਕਿਸੇ ਤਰ੍ਹਾਂ ਨਾਲ ਕੋਈ ਵਿਰੋਧ ਕਰਦੇ ਹਾਂ, ਲੇਕਿਨ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਆਮ ਆਦਮੀ ਪਾਰਟੀ ਕਿਸਾਨਾਂ ਦੀ ਆਪਣੀ ਪਾਰਟੀ ਹੈ, ਇੱਕ ਵੀ ਪਰਸੈਂਟ ਕਿਸਾਨਾਂ ਦੇ ਖਿਲਾਫ ਨਹੀਂ। ਹਰ ਸਮੇਂ 24 ਘੰਟੇ ਜਿਹੜੀ ਹੈ ਕਿਸਾਨਾਂ ਵਾਸਤੇ ਲੜਾਈ ਲੜਨ ਵਾਲੀ ਪਾਰਟੀ ਹੈ, ਕਿਸਾਨਾਂ ਨੂੰ ਪੂਰੀਆਂ ਸਹੂਲਤਾਂ ਦੇਣ ਵਾਲੀ ਪਾਰਟੀ ਹੈ।
ਜੀ, ਜਿਵੇਂ ਤੁਸੀਂ ਗੱਲ ਕਰੀ ਆ, ਮੈਂ ਦੇਖਿਆ ਹੀ ਹੈ ਕਿ ਅੱਜ ਕੱਲ੍ਹ ਕਿਸਾਨ ਜਿਹੜੇ ਕਿ ਲਗਾਤਾਰ MLA ਦਾ ਵਿਰੋਧ ਕਰ ਰਹੇ ਨੇ, ਵੱਖ-ਵੱਖ ਜਗ੍ਹਾ ਤੇ ਜਾ ਕੇ ਘਿਰਾਓ ਕੀਤਾ ਜਾ ਰਿਹਾ, ਤੇ ਤੁਸੀਂ ਕਹਿ ਰਹੇ ਹੋ ਕਿ ਵੀ ਮੇਰਾ ਤਾਂ ਕੱਪ ਸਾਂਝਾ ਹੁੰਦਾ ਹੈ। ਇਹ ਭਰੋਸਾ ਤੁਸੀਂ ਕਿਸਾਨਾਂ ਨਾਲ ਕਿਵੇਂ ਬਣਾ ਕੇ ਰੱਖਿਆ ਹੋਇਆ?
ਮੈਂ ਜੀ ਉਹਨਾਂ ਨੂੰ ਸਮਝਾਇਆ ਵੀ ਹੈ ਅਤੇ ਜਿੱਥੇ ਕਿਤੇ ਉਹਨਾਂ ਨਾਲ ਮੇਰਾ ਮਾੜਾ ਮੋਟਾ ਫਰਕ ਸੀਗਾ, ਮੈਂ ਉਹਨਾਂ ਦੇ ਘਰਾਂ 'ਚ ਗਿਆ ਜੀ। ਮੈਂ ਕਿਸੇ ਵੀ ਪਿੰਡ 'ਚ ਜਾਣ ਤੋਂ ਪਹਿਲਾਂ ਮੈਂ ਉੱਥੇ ਪਤਾ ਕਰਦਾ ਕਿ ਉੱਥੇ ਕਿਸੇ ਵੀ ਕਿਸਾਨ ਵੀਰ ਨੂੰ ਜਾਂ ਜ਼ਿਮੀਂਦਾਰ ਨੂੰ ਮੇਰੇ ਨਾਲ ਕੋਈ ਸ਼ਿਕਵਾ ਸ਼ਿਕਾਇਤ ਹੈ। ਜਿੱਥੇ ਕਿਤੇ ਪਤਾ ਲੱਗ ਜਾ, ਫਿਰ ਮੈਂ ਇੱਕ ਦਿਨ ਪਹਿਲਾਂ ਉਸ ਦੇ ਘਰੇ ਜਾ ਕੇ ਉਹਨੂੰ ਹੱਲ ਕਰਕੇ ਆਉਣਾ।
ਤੇ ਫਿਰ ਮੇਰਾ ਤਾਂ ਕਿਤੇ ਵਿਰੋਧ ਹੀ ਨਹੀਂ ਜੀ, ਉਹ ਮੇਰੇ ਕੋਲ ਅਗਲੇ ਦਿਨ ਆ ਜਾਂਦੇ ਨੇ ਉਸੇ ਤਰ੍ਹਾਂ ਹੀ। ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਹੈ ਜੀ ਕਿਸਾਨਾਂ ਦੇ।
ਅੱਜ ਆਮ ਆਦਮੀ ਪਾਰਟੀ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹਿ ਦਿੱਤਾ ਹੈ, ਕਿਉਂਕਿ ਐਮਐਲਏ ਰਮਨ ਅਰੋੜਾ ਦੀ ਵੀ ਗ੍ਰਿਫਤਾਰੀ ਹੋਈ ਹੈ, ਭ੍ਰਿਸ਼ਟਾਚਾਰ ਮੁਕਤ ਕਰਨ ਦੀ ਗੱਲ ਹੋ ਰਹੀ ਆ।
ਰਵਿੰਦਰ ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਐਂਟੀ ਕਰਪਸ਼ਨ ਪਾਰਟੀ ਹੈ ਇਹ। ਬਿਲਕੁਲ ਅਸੀਂ ਕਰਪਸ਼ਨ ਦੇ ਖਿਲਾਫ, ਮੈਂ ਵੀ ਜਿਹੜੀ ਮੈਂ ਹੁਣ ਤੋਂ ਪਹਿਲਾਂ ਕਾਂਗਰਸ ਪਾਰਟੀ ਸੀਗਾ, ਮੈਂ ਕਾਂਗਰਸ ਪਾਰਟੀ ਦੇ ਵਿੱਚ ਚੇਅਰਮੈਨ ਵੀ ਰਿਹਾ, ਲੇਕਿਨ ਕਰਪਸ਼ਨ ਤੇ ਹੋਰ ਕਈ ਮੁੱਦਿਆਂ ਤੇ ਤੰਗ ਹੋ ਕੇ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਮੈਂ ਬਿਲਕੁਲ 1% ਵੀ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਵੱਖ-ਵੱਖ ਸਮੇਂ ਤੇ ਕਰਪਸ਼ਨ ਦੇ ਖਿਲਾਫ ਲੜਿਆ ਤੇ ਮੈਂ ਉਹਦਾ ਖਮਿਆਜਾ ਵੀ ਭੁਗਤਿਆ। ਹੁਣ ਜਿਹੜੀ ਕਰਪਸ਼ਨ ਦੇ
ਕੀ ਖਮਿਆਜਾ ਤੁਸੀਂ ਭੁਗਤਿਆ ਜੀ?
ਮੇਰੇ ਖਿਲਾਫ ਪਰਚੇ ਵੀ ਹੋਏ ਜੀ, ਸਾਰਾ ਕੁਝ ਹੋਇਆ, ਬਦਲਾ।
ਕਿਉਂਕਿ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਨਾ ਜੀ ਵੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਬਿਲਕੁਲ ਖਿਲਾਫ ਹਾਂ, ਫਿਰ ਪਰਚਾ ਕਿਉਂ?
ਪਿਛਲੀਆਂ ਸਰਕਾਰਾਂ ਨੇ, ਜਿਹੜੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਨੇ, ਉਹਨਾਂ ਨੇ ਮੇਰੇ ਖਿਲਾਫ ਪਰਚੇ ਵੀ ਕੀਤੇ, ਸਭ ਕੁਝ ਹੋਇਆ। ਸਿਰਫ ਉਹਦਾ ਇੱਕ ਇਹੀ ਕਾਰਨ ਸੀ ਕਿ ਮੈਂ ਆਵਾਜ਼ ਬੁਲੰਦ ਕਰਦਾ ਬੜੇ ਜ਼ੋਰ ਸ਼ੋਰ ਨਾਲ ਕਿ ਕਰਪਸ਼ਨ ਜਿਹੜੀ ਆ ਉਹ ਨਹੀਂ ਬਰਦਾਸ਼ਤ ਕੀਤੀ ਜਾਊਗੀ। ਤੁਸੀਂ ਕੰਮ ਕਰੋ, ਕੰਮ ਕਰਕੇ ਤੁਹਾਨੂੰ ਮਿਹਨਤਾਂ ਨਾਲ ਸਰਕਾਰ ਦਿੰਦੀ ਹੈ। ਛੋਟੇ ਤੋਂ ਛੋਟੇ ਵੀ ਸਰਕਾਰੀ ਮੁਲਾਜ਼ਮ ਦੀ ਤਨਖਾਹ 50-50 60-60 ਹਜ਼ਾਰ ਤੋਂ ਸ਼ੁਰੂ ਹੋ ਕੇ 2-2 ਲੱਖ ਤੱਕ ਹੈ। ਤੇ ਕਰਪਸ਼ਨ ਫਿਰ ਕਿਉਂ ਕਰਨੀ ਹੈ? 2-2 ਲੱਖ ਵਾਲਾ ਬੰਦਾ।
ਫਿਰ ਐਮਐਲਏ ਕਈ ਕਿਉਂ ਕਰਪਸ਼ਨ ਕਰ ਰਹੇ ਨੇ?
ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਜੀ। ਮੁੱਖ ਮੰਤਰੀ ਸਾਹਿਬ ਨੇ ਪਿੱਛੇ ਜਦੋਂ ਮੀਟਿੰਗ ਹੋਈ ਸੀ, ਮੈਂ ਵੀ ਉਹਦੇ ਵਿੱਚ ਸੀਗਾ, ਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਕਿਹਾ ਸੀ ਇਸ ਗੱਲ ਨੂੰ ਕਿ ਮੈਨੂੰ ਪਤਾ ਹੈ ਕਿਹੜੇ ਕਿਹੜੇ ਨੇ ਦੁਕਾਨਦਾਰੀ ਖੋਲ੍ਹੀ ਹੋਈ ਹੈ। ਜਿਹੜਿਆਂ ਨੇ ਦੁਕਾਨਦਾਰੀ ਖੋਲ੍ਹੀ ਹੈ ਉਹਨਾਂ ਦੇ ਵਿੱਚੋਂ ਦੇਖੋ ਇੱਕ ਤਾਂ ਕਾਬੂ ਆ ਗਿਆ, ਜਿਹੜੀ ਦੂਜੇ ਆ ਉਹਨਾਂ ਦੀ ਚੇਤਾਵਨੀ ਹੈ, ਜੇ ਨਾ ਹਟੇ ਤਾਂ ਸਮਝੋ ਨੰਬਰ ਉਹਨਾਂ ਦਾ ਵੀ ਆਊਗਾ। ਐਵੇਂ ਪੈਸਾ 2 ਨੰਬਰ 'ਚ ਕਮਾਈ ਜਾਣਾ, ਕਰਪਸ਼ਨ ਕਰਨੀ, ਹਰਵਿੰਦਰ ਬੜੀ ਮਾੜੀ ਗੱਲ ਆ, ਨਹੀਂ ਕਰਨੀ ਚਾਹੀਦੀ। ਦੇਖੋ 2-2 ਲੱਖ 3-3 ਲੱਖ ਰੁਪਈਆ ਜਿਨ੍ਹਾਂ ਦੇ ਘੱਟੋ ਘੱਟ ਇੱਕ ਐਮਐਲਏ ਦੇ 5 ਲੱਖ ਰੁਪਈਏ ਦੇ ਕਰੀਬ ਹਰ ਮਹੀਨੇ ਖਰਚ ਕਰਦੀ ਹੈ ਸਰਕਾਰ। ਜਦੋਂ ਇੱਕ ਐਮਐਲਏ 5 ਲੱਖ ਰੁਪਈਆ ਖਰਚ ਕਰਵਾਉਂਦਾ ਤੇ ਫਿਰ ਉਹਨੂੰ ਨਹੀਂ ਕਿਤੋਂ ਵੀ ਕਰਪਸ਼ਨ ਕਰਕੇ ਜਾਂ ਕਿਸੇ ਵੀ ਸਰਕਾਰੀ ਮੁਲਾਜ਼ਮਾਂ ਨਾਲ ਮਿਲੀ ਭੁਗਤ ਕਰਕੇ ਨਹੀਂ, ਉਹਨੂੰ ਜੁਰਤ ਨਾਲ ਕੰਮ ਕਰਾਉਣਾ ਬਣਦਾ। ਲੋਕ ਸਾਡੇ ਕੋਲ ਆਉਂਦੇ ਨੇ, ਆਸ ਲੈ ਕੇ ਆਉਂਦੇ ਨੇ। ਜਿਨ੍ਹਾਂ ਲੋਕਾਂ ਕੋਲ ਵਿਚਾਰਿਆਂ ਕੋਲ ਕਰਪਸ਼ਨ ਦੇਣ ਜੋਗੇ ਪੈਸੇ ਨਹੀਂ, ਉਹ ਲੋਕ ਸਾਡੇ ਕੋਲ ਆਉਂਦੇ ਨੇ। ਪੋਲੀਟੀਕਲ ਬੰਦਿਆਂ ਤੱਕ ਉਹਨਾਂ ਨੂੰ ਆਸ ਹੁੰਦੀ ਹੈ ਕਿ ਸਾਡਾ ਕੰਮ ਹੋਊਗਾ, ਲੇਕਿਨ ਜੇ ਅਸੀਂ ਵੀ ਉਹਦੇ ਵਿੱਚ ਹਿੱਸੇਦਾਰੀ ਪਾ ਲਈਏ ਤਾਂ ਫਿਰ ਪਿਛਲੀਆਂ ਸਰਕਾਰਾਂ ਦਾ ਕੀ ਹਾਲ ਹੋਇਆ, ਰਵਾਇਤੀ ਪਾਰਟੀਆਂ ਦਾ ਤੁਸੀਂ ਦੇਖਿਆ, ਉਹ ਇਹੀ ਕੁਛ ਕਰਦੇ ਰਹੇ ਨੇ, ਹਿੱਸੇਦਾਰੀਆਂ ਪਾਉਂਦੇ ਰਹੇ ਨੇ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚੋਂ ਹਿੱਸੇ ਮੰਗਦੇ ਰਹੇ ਨੇ, ਤੇ ਫਿਰ ਲੋਕਾਂ ਨੇ ਕਿੱਥੇ ਬਚਾਤੇ ਜੀ। ਸਾਡੇ ਵੀ ਪਾਰਟੀ ਦੇ ਵਿੱਚ ਹੈਗੀਆਂ ਨੇ ਕੁਛ ਕਾਲੀਆਂ ਭੇਡਾਂ, ਉਹ ਸਰਕਾਰ ਦੀ ਪਾਰਟੀ ਦੀ ਨਿਗਾਹ ਦੇ ਵਿੱਚ ਨੇ।
ਹੌਲੀ ਹੌਲੀ ਪਾਰਟੀ ਜਿਹੜੀ ਆ ਉਹਨਾਂ 'ਤੇ ਸ਼ਿਕੰਜਾ ਕੱਸ ਰਹੀ ਹੈ। ਹੇਠੋਂ ਵੀ ਪਾਰਟੀ ਵੀ ਅਤੇ ਸਰਕਾਰ ਵੀ ਰਿਪੋਰਟਾਂ ਸਮੇਂ-ਸਮੇਂ 'ਤੇ ਲੈਂਦੀ ਰਹਿੰਦੀ ਹੈ ਕਿ ਕਿਹਦੇ ਇਲਾਕੇ ਦੇ ਵਿੱਚ ਕਿਹੜਾ MLA ਜਾਂ ਕੋਈ ਹੋਰ ਲੀਡਰ ਜਿਹੜਾ ਉਹ ਕਰਪਸ਼ਨ ਕਰ ਰਿਹਾ, ਉਹਦੇ ਬਾਰੇ ਵਰਕਰ ਸਾਡੇ ਵਲੰਟੀਅਰ ਬੜੇ ਤਕੜੇ ਹੋ ਕੇ ਦੱਸਦੇ ਨੇ ਅਤੇ ਉਹ ਪੂਰੀ ਕਾਰਵਾਈ ਹੋਊਗੀ, ਤੁਸੀਂ ਫਿਕਰ ਨਾ ਕਰੋ। ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹੋਰ ਕਿਹੜੇ ਕਿਹੜੇ ਵੱਡੇ ਮਗਰਮੱਛ ਆ ਜਿਹੜੇ ਕਰਪਸ਼ਨ ਦੇ ਦਾਤਾ, ਉਹ ਸਾਰੇ ਕਾਬੂ ਆਉਣਗੇ।
ਮਤਲਬ ਕਿ ਆਉਣ ਵਾਲੇ ਦਿਨਾਂ 'ਚ ਕਈ ਕਾਲੇ ਚਿੱਠੇ ਖੁੱਲਣੇ ਵਾਲੇ ਨੇ।
ਬਿਲਕੁਲ, ਜਿਹੜੇ ਕਰਪਸ਼ਨ ਕਰਦੇ ਨੇ ਜੀ, ਜਿਵੇਂ ਅੱਜ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਵਿੱਢੀ ਹੈ, ਦੇਖਿਆ ਤੁਸੀਂ ਵੱਡੇ ਵੱਡੇ ਜਿਹੜੇ ਸ਼ਿਕਾਰ ਉਹਦੇ ਵਿੱਚ ਕਾਬੂ ਆਏ ਨੇ। ਇਸੇ ਤਰ੍ਹਾਂ ਜਿਹੜੇ ਕਰਪਸ਼ਨ ਕਰਨ ਵਾਲੇ ਆ, ਭਾਵੇਂ ਕੋਈ ਅਫਸਰ ਆ ਅਤੇ ਭਾਵੇਂ ਕੋਈ MLA ਆ ਜਾਂ ਕਿਸੇ ਹੋਰ ਪੋਸਟਾਂ 'ਤੇ ਬੈਠੇ ਪੋਲੀਟੀਕਲ ਲੀਡਰ ਆ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈ ਸ਼ਿਕੰਜਾ, ਰਿਪੋਰਟਾਂ ਰਿਪਾਰਟੀ ਚੱਲ ਰਹੀ ਹੈ। ਸਮਾਂ ਆਉਣ 'ਤੇ ਸਭ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ, ਬਿਲਕੁਲ ਲੋਕਾਂ ਦੇ ਸਾਹਮਣੇ ਪਾਰਦਰਸ਼ੀ ਹੋਊਗਾ ਜੋ ਵੀ ਹੋਊ।
ਜੀ, ਤੁਸੀਂ ਨਸ਼ੇ ਨੂੰ ਲੈ ਕੇ ਗੱਲ ਕਰੀ ਹੈ, ਪੰਜਾਬ ਦੇ ਵਿੱਚ ਹੁਣ ਤਾਂ 31 ਮਈ ਤੱਕ ਦਾ ਸਮਾਂ ਦੇ ਦਿੱਤਾ ਹੈ, ਡੀਜੀਪੀ ਨੇ ਹੁਕਮ ਲਗਾ ਦਿੱਤੇ ਨੇ ਕਿ ਪੰਜਾਬ 'ਚ ਨਸ਼ਾ ਨਹੀਂ ਹੁਣ ਚੱਲੇਗਾ।
ਬਿਲਕੁਲ ਨਹੀਂ ਚੱਲੇਗਾ ਜੀ। ਅਸੀਂ ਪਿੰਡ ਪਿੰਡ ਮੁਹਿੰਮ ਚਲਾਈ ਹੈ, ਪਿੰਡ ਪਿੰਡ ਜਾ ਕੇ, ਮੁਹੱਲੇ ਮੁਹੱਲੇ ਜਾ ਕੇ ਲੋਕਾਂ ਨੂੰ ਅਸੀਂ ਸਹੁੰਆਂ ਚੁਕਾਈਆਂ ਨੇ। ਹੱਥ ਇਸ ਤਰ੍ਹਾਂ ਕਰਕੇ ਲੋਕਾਂ ਨੂੰ ਅਸੀਂ ਕਿਹਾ ਕਿ ਤੁਸੀਂ ਸਹੁੰ ਚੁੱਕੋ, ਅਤੇ ਲੋਕਾਂ ਨੇ ਆਪਣੀ ਮਰਜ਼ੀ ਨਾਲ ਚੱਕੀਆਂ ਵੀ ਨੇ। ਔਰ ਲੋਕਾਂ ਨੇ ਦੱਸਿਆ ਕਿ ਜੇ ਕੋਈ ਨਸ਼ਾ ਤਸਕਰ ਜਾਂ ਨਸ਼ਾ ਦੇ ਵਿੱਚ ਕੋਈ ਫੜਿਆ ਗਿਆ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਹੋਊਗਾ, ਉਹਦੇ ਪਿੱਛੇ ਅਸੀਂ ਨਾ ਥਾਣੇ ਨਾ ਕਚਹਿਰੀ ਕਿਤੇ ਨਹੀਂ ਜਾਵਾਂਗੇ, ਅਸੀਂ ਜ਼ਮਾਨਤ ਨਹੀਂ ਕਰਾਵਾਂਗੇ, ਨਾ ਕੋਈ ਨੰਬਰਦਾਰ, ਨਾ ਕੋਈ ਪੰਚ ਸਰਪੰਚ ਅਤੇ ਨਾ ਕੋਈ ਹੋਰ ਜ਼ਮਾਨਤੀ ਆ ਜਿਹੜਾ। ਅਤੇ ਪਿੰਡਾਂ 'ਚ ਲੋਕਾਂ ਨੇ ਫੈਸਲਾ ਵੀ ਕੀਤਾ, ਤੁਸੀਂ ਪੜ੍ਹ ਰਹੇ ਹੋਵੋਗੇ, ਆਮ ਸੋਸ਼ਲ ਮੀਡੀਆ 'ਤੇ ਵੀ ਚੱਲਦਾ, ਦੇਖ ਵੀ ਰਹੇ ਹੋਵੋਗੇ ਕਿ ਜਿਹੜੇ ਵਿਅਕਤੀ ਇਹਨਾਂ ਨੂੰ ਛਡਾਉਣ ਵਾਸਤੇ ਜਾਣਗੇ, ਇਹਨਾਂ ਦੀ ਮਦਦ ਕਰਨਗੇ, ਉਹਨਾਂ ਦਾ ਪਿੰਡਾਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬਾਈਕਾਟ ਕੀਤਾ ਜਾਊਗਾ।
ਮਤਲਬ ਹੁਣ ਸਿਰਫ ਇਹ ਨਾ ਸਮਝਿਆ ਜਾਵੇ ਕਿ ਇਹ ਸਿਰਫ ਇੱਕ ਬਿਆਨ ਆ।
ਨਹੀਂ, ਇਹ ਤੁਸੀਂ ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਬੁਲਡੋਜ਼ਰ ਚੱਲ ਰਹੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਢਾਈਆਂ ਜਾ ਰਹੀਆਂ ਨੇ ਅਤੇ ਉਹਨਾਂ ਦੇ ਕੋਈ ਵੀ ਇੱਕ ਵੀ ਵਿਰੋਧ ਨਹੀਂ ਆ ਰਿਹਾ। ਦੇਖੋ ਤੁਸੀਂ ਨੋਟ ਕਰੋਗੇ, ਜਦੋਂ ਐਡੀ ਐਡੀਆਂ ਬਿਲਡਿੰਗਾਂ ਢਹਿ ਰਹੀਆਂ ਨੇ, ਕਿਸੇ ਵੀ ਸਿੰਗਲ ਪਰਸਨ ਨੇ ਵਿਰੋਧ ਨਹੀਂ ਕੀਤਾ ਵੀ ਤੁਸੀਂ ਕਿਉਂ ਢਾਉਂਦੇ ਹੋ, ਕਿਉਂ ਨਹੀਂ ਢਾਉਂਦੇ। ਚਲੋ ਕੁਛ ਇੱਕ ਲੋਕ ਮਾਨਯੋਗ ਹਾਈ ਕੋਰਟ ਗਏ ਨੇ, ਚਲੋ ਹਾਈ ਕੋਰਟ ਵੱਡੀ ਤਾਕਤ ਹੈ ਜੀ, ਨਿਆਂਪਾਲਿਕਾ ਹੈ, ਉਹ ਜੋ ਫੈਸਲਾ ਦੇਣਗੇ ਉਹਦੇ ਉੱਤੇ ਹਰੇਕ ਨੂੰ ਲਾਗੂ ਹੋਊਗਾ ਹੀ ਹੋਊਗਾ, ਉਹ ਮੰਨਣਾ ਹੀ ਪਊਗਾ।
ਜੀ।
ਪਰ ਸਾਡੀ ਸਰਕਾਰ ਵੱਲੋਂ ਇਹ ਹੈ ਕਿ ਪੰਜਾਬ 'ਚੋਂ ਨਸ਼ਾ ਜਿਹੜਾ ਉਹ ਖਤਮ ਕਰ ਦਿਆਂਗੇ, ਨਸ਼ਾ ਮੁਕਤ ਪੰਜਾਬ ਸਾਡਾ ਟੀਚਾ, ਉਹਨੂੰ ਅਸੀਂ ਸਿਰੇ ਚੜ੍ਹਾ ਕੇ ਛੱਡਾਂਗੇ।
ਕਿਉਂਕਿ ਵਿਰੋਧੀ ਧਿਰ ਤਾਂ ਲਗਾਤਾਰ ਸਵਾਲ ਉਠਾ ਰਹੀ ਹੈ ਨਾ, ਕਹਿੰਦੇ ਆਮ ਆਦਮੀ ਪਾਰਟੀ ਦੇ ਆਪ ਹੀ ਭ੍ਰਿਸ਼ਟਾਚਾਰੀ ਨੇ, ਆਪ ਇਹ ਕਹਿੰਦੇ ਨਸ਼ਾ ਕਰਨ ਵਾਲੇ ਨੇ, ਕਹਿੰਦੇ ਇਹ ਕਿੱਥੋਂ, ਸਿਰਫ ਇਹ ਤਾਂ ਬਿਆਨ ਦੇ ਰਹੇ ਨੇ ਕਹਿੰਦੇ।
ਦੇਖੋ ਨਸ਼ੇ ਦਾ ਸਾਡਾ ਕੋਈ ਵੀ ਬੰਦਾ, ਦੇਖੋ ਸਾਡੇ 'ਤੇ ਨਸ਼ੇ ਦਾ ਦੋਸ਼ ਉਹ ਗਲਤ ਲਾਉਂਦੇ ਆ, ਸਾਡਾ ਇੱਕ ਵੀ ਸਿੰਗਲ ਬੰਦਾ, ਸਿੰਗਲ ਪਰਸਨ ਕੋਈ ਕਿਤੇ ਛੋਟਾ ਜਾਂ ਵੱਡਾ ਕੋਈ ਨਸ਼ੇ ਦੇ ਵਿੱਚ ਨਹੀਂ ਆਇਆ। ਇਹਨਾਂ ਦੇ ਹੀ ਪੁਰਾਣੇ ਖਿਲਾਰੀ ਜਿਹੜੇ ਆ, ਹੁਣ ਚਿੱਟਾ ਕਿਹਨੇ ਲਿਆਂਦਾ? ਵੱਡੇ ਅਕਾਲੀ ਲੀਡਰ ਦਾ ਨਾਂ ਆਇਆ, ਉਹਦੇ ਨਾਲ ਛੋਟਿਆਂ ਦਾ ਆਇਆ, ਕਿੱਥੇ ਕਿੱਥੇ ਫੈਕਟਰੀਆਂ ਲੱਗੀਆਂ, ਸ਼ਰਾਬ ਦੀਆਂ ਫੈਕਟਰੀਆਂ ਕਿੱਥੇ ਲੱਗੀਆਂ, ਸਭ ਕੁਝ ਹੋਇਆ। ਜਾਅਲੀ ਸ਼ਰਾਬ ਬਣੀ, ਲੋਕ ਮਰੇ। ਸਾਡੀ ਵੀ ਸਰਕਾਰ ਦੇ ਵਿੱਚ, ਤੁਸੀਂ ਮੈਨੂੰ ਬਾਅਦ 'ਚ ਨਾ ਇਹ ਪੁੱਛਣਾ ਹੈ, ਸਾਡੀ ਸਰਕਾਰ 'ਚ ਵੀ ਆਹ ਹੋਇਆ, ਇੱਕਦਮ ਅਸੀਂ ਐਕਸ਼ਨ ਕੀਤਾ ਤੇ ਟੋਟਲ ਜਿੰਨੇ ਵੀ ਉਹਦੇ ਵਿੱਚ ਦੋਸ਼ੀ ਸੀਗੇ ਸਾਰੇ ਕਾਬੂ ਕਰਕੇ ਉਹ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਮਤਲਬ ਕਿ ਹੁਣ ਇੱਕ ਆਸ ਰੱਖੀ ਜਾ ਸਕਦੀ ਹੈ, ਲੋਕ ਹੁਣ ਕਹਿਣਗੇ ਕਿ ਪੰਜਾਬ ਹੁਣ ਰੰਗਲਾ ਮੁੜ ਤੋਂ ਬਣੇਗਾ ਤੇ ਨਸ਼ਾ ਮੁਕਤ ਪੰਜਾਬ ਬਚੇਗਾ।
ਹਰਵਿੰਦਰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ, ਸਰਕਾਰ ਦਾ ਸਾਥ ਦਿਓ। ਦੇਖੋ, ਇਹ ਕੋਈ ਵੋਟਾਂ ਦੀ ਰਾਜਨੀਤੀ ਨਹੀਂ, ਸਰਕਾਰ ਦਾ ਸਾਥ ਦਿਓ। ਸਰਕਾਰ ਦੇ ਨਾਲ ਲੱਗ ਕੇ ਤੁਸੀਂ ਤਕੜੇ ਹੋ ਕੇ ਜਦੋਂ ਨਸ਼ੇ ਦੇ ਖਿਲਾਫ ਮੁਹਿੰਮ ਦੇ ਵਿੱਚ ਪੂਰਾ ਆਪਣੇ ਆਪ ਨੂੰ ਸਿਪਾਹੀ ਬਣ ਕੇ ਜੰਗ ਲੜੋਗੇ ਤਾਂ ਬਿਲਕੁਲ ਮੈਨੂੰ ਲੱਗਦਾ ਪੰਜਾਬ 'ਚ ਨਸ਼ੇ ਨਾਂ ਦੀ ਚੀਜ਼ ਨਹੀਂ ਰਹੂਗੀ, ਤੇ ਜਦੋਂ ਨਸ਼ਾ ਨਹੀਂ ਰਹੂਗਾ ਤੇ ਕ੍ਰਾਈਮ ਵੀ ਖਤਮ ਹੋ ਜਾਊਗਾ। ਜਿਹੜਾ ਇਹ ਕ੍ਰਾਈਮ ਚੱਲ ਰਿਹਾ ਉਹ ਨਸ਼ਾਖੋਰੀ ਲੋਕ ਕਰ ਰਹੇ ਨੇ, ਇਸੇ ਕਰਕੇ ਕ੍ਰਾਈਮ ਦਾ ਥੋੜ੍ਹਾ ਜਿਹਾ ਮੁਸ਼ਕਲ ਆਈ ਹੈ ਲੋਕਾਂ ਨੂੰ। ਲੇਕਿਨ ਤੁਸੀਂ ਨੋਟ ਕਰਦੇ ਹੋਵੋਗੇ ਕਿ ਜਿੱਦਣ ਦੀ ਨਸ਼ਾ ਮੁਹਿੰਮ ਚੱਲੀ ਹੈ, ਕ੍ਰਾਈਮ ਰੇਸ਼ੋ ਵੀ ਥੱਲੇ ਆਈ।
ਜੀ, ਪੰਜਾਬ ਦੇ ਪਾਣੀ ਨੂੰ ਲੈ ਕੇ ਕੀ ਗੱਲ ਕਰੋਗੇ ਤੁਸੀਂ ਅੱਜ?
ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਪੂਰਾ, ਤੁਸੀਂ ਦੇਖਿਆ ਹੀ ਹੈ ਪਿਛਲੇ ਦਿਨੀ ਨੰਗਲ ਭਾਖੜਾ ਤੇ ਕੀਰਤਪੁਰ ਸਾਹਿਬ ਦੋਨੋਂ ਜਗ੍ਹਾ ਤੇ ਅਸੀਂ ਮੋਰਚਾ ਲਾ ਕੇ ਰੱਖਿਆ। ਕੇਂਦਰ ਸਰਕਾਰ ਨੇ ਸਾਡੇ ਨਾਲ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੇ ਖੇਤੀ ਦਾ ਜਿਹੜਾ ਪਾਣੀ ਸੀ, ਕਿਸਾਨਾਂ ਦਾ ਪਾਣੀ ਸੀ ਜਿਹੜਾ, ਉਹਨੂੰ ਧੱਕੇ ਨਾਲ ਜ਼ਬਰਦਸਤੀ ਰਾਜਸਥਾਨ ਜਾਂ ਹਰਿਆਣੇ ਨੂੰ ਜਾਂ ਦਿੱਲੀ ਨੂੰ ਸਪਲਾਈ ਦੇਣ ਦੀ ਕੋਸ਼ਿਸ਼ ਕੀਤੀ ਸੀ। 20 ਮਈ ਤੋਂ ਬਾਅਦ ਜਿਹੜੀ ਆ ਉਹ ਇਹਨਾਂ ਨੂੰ ਪੀਣ ਵਾਲੇ ਪਾਣੀ ਕਰਕੇ ਥੋੜ੍ਹੀ ਸਪਲਾਈ ਅੱਗੇ ਵੀ ਵੱਧਦੀ ਆ, ਤੇ ਇਹਨਾਂ ਨੇ ਪਹਿਲਾਂ 1 ਮਈ ਤੋਂ ਹੀ ਸ਼ੁਰੂ ਕਰਤਾ ਸੀ। ਅਸੀਂ ਉੱਥੇ ਹੀ ਮੋਰਚਾ ਲਾਇਆ ਸੀ, ਮੁੱਖ ਮੰਤਰੀ ਪੰਜਾਬ ਗਏ, ਉਹਨਾਂ ਨੇ ਆਪ ਲੋਕ ਲਾਇਆ ਤੇ ਉਸ ਲੋਕ ਦੀ, ਉਸ ਜਿੰਦਰੇ ਦੀ ਰਾਖੀ ਅਸੀਂ ਉੱਥੇ ਦਿਨ ਰਾਤ ਬੈਠ ਕੇ ਕੀਤੀ।
ਮਤਲਬ ਹੁਣ ਪੰਜਾਬ ਦਾ ਪਾਣੀ ਕਿਤੇ ਨਹੀਂ ਜਾਏਗਾ ਜੀ?
ਹਾਂ, ਪੰਜਾਬ ਦਾ ਪਾਣੀ ਜਿੰਨਾ ਪੰਜਾਬੀਆਂ ਦਾ ਹੱਕ ਬਣਦਾ ਪੰਜਾਬੀਆਂ ਨੂੰ ਮਿਲ ਰਿਹਾ। ਦੇਖੋ, ਤੁਸੀਂ ਵੀਡੀਓਜ਼ ਦੇਖ ਰਹੇ ਹੋ ਹਰਵਿੰਦਰ ਜੀ ਕਿ ਪੰਜਾਬ ਦੇ ਵਿੱਚੋਂ ਦੇਖੋ ਦੂਰੋਂ ਦੂਰੋਂ ਆ ਰਿਹਾ ਕਿ ਪਿਛਲੇ 60-60 ਸਾਲਾਂ ਦੇ ਵਿੱਚ ਉੱਦਾਂ ਸੂਇਆਂ ਦੇ ਵਿੱਚ, ਉਹਨਾਂ ਖਾਲਿਆਂ ਦੇ ਵਿੱਚ ਪਾਣੀ ਨਹੀਂ ਸੀ ਦੇਖਿਆ ਜਿੱਥੇ ਹੁਣ ਪਾਣੀ ਚੱਲ ਰਿਹਾ। ਫਤਿਹਗੜ੍ਹ ਸਾਹਿਬ ਇਲਾਕੇ ਦੇ ਵਿੱਚ ਵੀ, ਕੰਸਟੀਚੁਐਂਸੀ ਦੇ ਵਿੱਚ ਵੀ ਹਲਕੇ ਦੇ ਜਿਹੜੇ ਹੈ ਸਾਡੇ ਖਾਲੇ ਬਣਦੇ ਨੇ, ਉਹ ਸਾਰਿਆਂ ਦੇ ਵਿੱਚ ਅਸੀਂ ਉਹਨਾਂ ਦੀ ਪਟਾਈ ਕਰਵਾ ਰਹੇ ਹਾਂ। ਉਹ ਪਟਾਈ ਕਰਵਾ ਕੇ, ਪਹਿਲਾਂ ਖੁੱਲ੍ਹਾ ਪਾਣੀ ਚੱਲਦਾ ਸੀ, ਹੁਣ ਪਾਈਪਾਂ ਪਾ ਰਹੇ ਹਾਂ। ਪਾਈਪਾਂ ਰਾਹੀਂ ਅਸੀਂ ਸਪਲਾਈ ਜਿਹੜੀ ਆ ਉਹ ਖੇਤਾਂ ਨੂੰ ਦੇ ਰਹੇ ਹਾਂ। ਇਹ ਫਸਲ ਵਾਸਤੇ ਵੀ ਬਹੁਤ ਅੱਛੀ ਹੈ। ਇਹ ਪਾਣੀ ਜਿਹੜਾ ਕੁਦਰਤੀ ਪਾਣੀ ਹੈ, ਇਹਦੇ ਵਿੱਚ ਮਿਨਰਲ ਤੇ ਹੋਰ ਕਈ ਤੱਤ ਨੇ ਜਿਹੜੇ ਫਸਲਾਂ ਨੂੰ ਚਾਹੀਦੇ ਆ, ਉਹ ਇਹਦੇ ਵਿੱਚ ਹੁੰਦੇ ਆ, ਤੇ ਸਰਕਾਰ ਉਹ ਦੇਣ ਦਾ ਪੂਰਾ ਤਹੱਈਆ ਬਣਾਇਆ ਹੋਇਆ, ਉਪਰਾਲਾ ਕਰ ਰਹੀ ਆ। ਉਹਦੇ ਨਾਲ ਸਾਡੀ ਬਿਜਲੀ ਦੀ ਬੱਚਤ ਵੀ ਹੋਊਗੀ। ਉਹਦੇ ਨਾਲ ਇਹ ਪਾਣੀ ਜਿਹੜਾ ਨਜਾਇਜ਼ ਪਹਿਲਾਂ ਪਾਕਿਸਤਾਨ ਨੂੰ ਵੀ ਜਾ ਰਿਹਾ ਸੀ, ਹਰਿਆਣੇ ਨੂੰ ਵੀ ਜਾ ਰਿਹਾ ਸੀ, ਬਿਨਾਂ ਵਜ੍ਹਾ, ਬਿਨਾਂ ਕੋਈ ਰਾਇਲਟੀ ਲਿਆਂ। ਇਹ ਦੇਖੋ ਹੁਣ ਵੱਡੇ ਵੱਡੇ ਲੀਡਰ ਐਵੇਂ ਹੁਣ ਕਦੇ ਸੁਖਬੀਰ ਸਿੰਘ ਬਾਦਲ ਹੋਣੀ ਤੇ ਕਦੇ ਕਾਂਗਰਸ ਵਾਲੇ ਦਾਅਵੇ ਕਰ ਰਹੇ ਨੇ ਕਿ ਪੰਜਾਬ ਦਾ ਪਾਣੀ ਜਿਹੜਾ ਸੀ ਇਹ ਕਦੇ ਉਹ ਸਰਕਾਰਾਂ ਤਾਂ ਤੁਹਾਡੀਆਂ ਰਹੀਆਂ, ਅਸੀਂ ਤਾਂ ਪਹਿਲੀ ਵਾਰ ਸੱਤਾ ਦੇ ਵਿੱਚ ਆਏ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਜੇ 3 ਸਾਲ ਹੋਏ ਆ ਤੇ ਅਸੀਂ ਸਾਰਾ ਬਿਲਕੁਲ ਨਕੇਲ ਕੱਸਤੀ।
ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਪਾਣੀ ਵਾਸਤੇ ਪੰਜਾਬ ਸਰਕਾਰ ਹੋਰ ਵਧੀਆ ਬਲੰਡਰ ਫੈਸਲੇ ਲੈਣ ਵਾਲੀ ਹੈ ਤੇ ਪੰਜਾਬ ਦਾ ਲੋਕਾਂ ਦਾ ਪਾਣੀ ਜਿਹੜਾ ਹਿੱਸਾ ਪੰਜਾਬ ਦੇ ਲੋਕਾਂ ਨੂੰ ਮਿਲੂਗਾ। ਪਿੱਛੇ ਕੀ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ, ਇਹਨਾਂ ਨੇ ਕਦੇ ਹੀਲਾ ਕੀਤਾ ਹੀ ਨਹੀਂ ਸੀ। ਤੁਸੀਂ ਇਤਿਹਾਸ ਦੇਖ ਲਓ ਕਿ ਪਿਛਲੀਆਂ ਕਾਂਗਰਸ ਸਰਕਾਰ ਰਹੀ, ਭਾਵੇਂ ਅਕਾਲੀ ਭਾਜਪਾ ਸਰਕਾਰ ਰਹੀ, ਇਹਨਾਂ ਨੇ ਕੁਦਰਤੀ ਪਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਕੋਈ ਉਪਰਾਲਾ ਨਹੀਂ ਕੀਤਾ। ਇਹ ਪਹਿਲੀ ਵਾਰ ਆ ਕਿ ਸਰ ਭਗਵੰਤ ਸਿੰਘ ਮਾਨ, ਪੰਜਾਬ ਦਾ ਕਿਸਾਨ ਪੁੱਤ ਜਿਹੜਾ ਉਹ ਪੰਜਾਬ ਦਾ ਮੁੱਖ ਮੰਤਰੀ ਬਣਿਆ ਜਦੋਂ, ਔਰ ਉਹ ਜਾਣਦਾ ਸੀ ਕਿ ਕਿਸਾਨਾਂ ਦੇ ਵਾਸਤੇ ਪਾਣੀ ਦੀ ਕਿੰਨੀ ਅਹਿਮੀਅਤ ਹੈ। ਮੁੱਖ ਮੰਤਰੀ ਪੰਜਾਬ ਦੇ ਪੂਰੀਆਂ ਕੋਸ਼ਿਸ਼ਾਂ ਸਦਕਾ ਇਹ ਪਾਣੀ ਲੋਕਾਂ ਦੇ ਖੇਤਾਂ ਤੱਕ, ਟੇਲਾਂ ਤੱਕ ਪਹੁੰਚ ਰਿਹਾ ਤੇ ਇੱਥੇ ਵੀ ਪਹੁੰਚਾ ਕੇ ਛੱਡਾਂਗੇ ਜੀ। ਮੇਰੇ ਇਲਾਕੇ ਦੇ ਵਿੱਚ ਵੀ ਮੇਰੀ ਕੋਸ਼ਿਸ਼ ਹੈ ਪੂਰੀ। ਮੈਂ ਸਿੰਚਾਈ ਮੰਤਰੀ ਨਾਲ ਸਪੈਸ਼ਲ ਵਿਸ਼ੇਸ਼ ਤੌਰ 'ਤੇ ਮੁਲਾਕਾਤ ਕੀਤੀ ਹੈ। ਸਾਡੇ ਕਈ ਏਰੀਏ ਹੈ ਉੱਥੇ ਜਗ੍ਹਾ ਜਿਹੜੀਆਂ ਉਹ ਜ਼ਿਮੀਂਦਾਰਾਂ ਨੇ ਦੱਬੀਆਂ ਸੀ, ਬੇਨਤੀ ਕਰ ਰਹੇ ਹਾਂ ਕਿ ਉਹਨਾਂ ਜਗ੍ਹਾ ਨੂੰ ਤੁਸੀਂ ਵਿਹਲੀਆਂ ਕਰ ਦਿਓ, ਅਸੀਂ ਪਾਈਪਲਾਈਨਾਂ ਪਾ ਕੇ ਤੁਹਾਨੂੰ ਪਾਣੀ ਦੇਵਾਂਗੇ ਅਤੇ ਉਹ ਪਾਣੀ ਨਹਿਰਾਂ ਦਾ ਉਹਨਾਂ ਨੂੰ ਮਿਲੂਗਾ। ਲੜਾਂਗੇ ਜੀ ਪੂਰੀ, ਕਿਸੇ ਵੀ ਤਰ੍ਹਾਂ ਨਾਲ ਪੰਜਾਬ ਦੇ ਕਿਸਾਨ ਦੇ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਹੋਊਗੀ, ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਪੰਜਾਬ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਹੱਕ 'ਚ ਡਟ ਕੇ ਖੜੇਗੀ।
ਜੀ, ਮੈਂ ਆਖਰੀ ਸਵਾਲ ਤੁਹਾਨੂੰ ਕਰੂੰਗੀ। ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਦੇ ਨਾਲ ਆਮ ਆਦਮੀ ਪਾਰਟੀ ਹਮੇਸ਼ਾ ਖੜੀ ਆ, ਜਿਸ ਤਰ੍ਹਾਂ ਭਰੋਸਾ ਆਮ ਆਦਮੀ ਪਾਰਟੀ ਨੇ ਲੋਕਾਂ ਤੇ ਜਤਾਇਆ, ਲੱਗਦਾ ਕਿ 2027 ਦੇ ਵਿੱਚ ਵੀ ਫਿਰ ਆਮ ਆਦਮੀ ਪਾਰਟੀ ਰਿਪੀਟ ਮਾਰੇਗੀ ਜੀ?
101%।
ਵੱਡਾ ਦਾਅਵਾ ਹੈ।
ਬਿਲਕੁਲ। ਦੇਖੋ, ਕੁਛ ਜਿਹੜੀ ਹੈ ਇਹ ਪਾਰਟੀ ਦਾ ਅੰਦਰੂਨੀ ਹੈ, ਲੇਕਿਨ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਕਾਲੀਆਂ ਭੇਡਾਂ ਨੇ ਉਹਨਾਂ ਸਾਰੀਆਂ ਕਾਲੀਆਂ ਭੇਡਾਂ ਨੂੰ ਕੱਢ ਦਿੱਤਾ ਜਾਊਗਾ। ਪਾਰਟੀ ਦੀ ਸਭ ਨਿਗਾਹ 'ਚ ਨੇ, ਪਾਰਟੀ ਦੇ ਔਰ ਮੁੱਖ ਮੰਤਰੀ ਪੰਜਾਬ ਦੇ ਸਭ ਇੱਕ ਇੱਕ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਜਿਹੜਾ ਕੋਈ ਗਲਤ ਤਰੀਕੇ ਨਾਲ ਸਰਕਾਰ ਦਾ ਫਾਇਦਾ ਲੈ ਰਿਹਾ ਉਹਨਾਂ ਦੇ ਉੱਤੇ ਨਿਗਾਹ, ਉਹ ਸਾਰਿਆਂ ਦੀ ਫੱਟੀ ਪੋਚ ਕੇ ਬਿਲਕੁਲ ਨਵੇਂ ਤੇ ਸਾਫ਼ ਸੁਥਰੇ ਜਿਹੜੇ ਆ ਉਹ ਚਿਹਰੇ ਆਉਣ ਵਾਲੀ 2027 ਦੇ ਵਿੱਚ ਮਿਲੂਗੀ। ਔਰ ਤੁਹਾਨੂੰ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਪਰਖੇ ਹੋਏ ਉਹਨਾਂ ਨੂੰ ਪਰਖਣਾ ਨਹੀਂ ਲੋਕਾਂ ਨੇ। ਦੇਖੋ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਭਾਵੇਂ ਉਹ ਕਾਂਗਰਸ ਪਾਰਟੀ ਦੇ ਆ, ਭਾਵੇਂ ਉਹ ਅਕਾਲੀ ਭਾਜਪਾ ਸਰਕਾਰ ਦੇ ਆ, ਉਹਨਾਂ ਨੂੰ ਕਿਸੇ ਨੇ ਦੁਬਾਰਾ ਨਹੀਂ ਪਰਖਣਾ। ਹਾਂ, ਅਸੀਂ ਨਵੇਂ ਆ, ਸਾਨੂੰ ਜ਼ਰੂਰ ਲੋਕਾਂ ਨੇ ਮੌਕਾ ਦਿੱਤਾ, ਅਸੀਂ ਤਕੜੇ ਹੋ ਕੇ ਪੰਜਾਬ 'ਚ ਕੰਮ ਕੀਤਾ। ਦੇਖੋ, 600 ਯੂਨਿਟ ਬਿਜਲੀ ਫ੍ਰੀ ਦਾ ਅਸੀਂ ਵਾਅਦਾ ਕੀਤਾ ਸੀ, ਉਹ ਅਸੀਂ ਦੇਤੀ। ਬਿਲਕੁਲ 90% ਪੰਜਾਬ ਦੇ ਘਰਾਂ ਦੇ ਵਿੱਚ ਜਿਹੜੀ ਬਿਜਲੀ ਹੈ ਉਹ ਫ੍ਰੀ ਜਾ ਰਹੀ ਹੈ। ਇਸ ਤੋਂ ਬਿਨਾਂ ਜਿਹੜੀਆਂ ਮੁਹੱਲਾ ਕਲੀਨਿਕਾਂ, ਦਵਾਈਆਂ free, x-ray free, corruption free. ਦੇਖੋ, ਤਹਿਸੀਲਾਂ ਦੇ ਵਿੱਚ ਇੱਕ ਦਿਨ ਦੇ ਵਿੱਚ 275 250 ਤਹਿਸੀਲਦਾਰ ਬਦਲ ਦੇਣਾ ਤੇ ਉਹ ਵੀ 250-250 ਕਿਲੋਮੀਟਰ ਤੇ ਸਾਰੇ ਪਹੁੰਚਾਉਣੇ, ਤੇ ਸਾਰਿਆਂ ਤੋਂ ਫਿਰ ਰਜਿਸਟਰੀਆਂ ਦਾ ਕੰਮ ਵਾਪਸ ਲੈ ਕੇ ਕਾਨੋ ਕਾਨੋ ਰਜਿਸਟਰੀਆਂ ਦੇ ਦੇਣੀਆਂ। ਕਦੇ ਇਤਿਹਾਸ 'ਚ ਹੋਇਆ ਸੀ? ਇਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ, ਕਿਉਂਕਿ ਇਹਨਾਂ ਨੇ ਸਿਰਫ ਰਾਜ ਸੱਤਾ ਤੋਂ ਬਿਨਾਂ ਹੋਰ ਇਹਨਾਂ ਨੂੰ ਕੋਈ ਸੋਚ ਨਹੀਂ ਹੈ। ਥੱਲੇ ਕੀ ਹੁੰਦਾ ਇਹ ਕਦੇ, ਇਹ ਅਮੀਰ ਬੰਦੇ ਨੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਨੇ, ਭਾਵੇਂ ਉਹ ਅਕਾਲੀ ਭਾਜਪਾ ਭਾਵੇਂ ਕਾਂਗਰਸੀ ਨੇ, ਉਹਨਾਂ ਨੂੰ ਥੱਲੇ ਪਤਾ ਹੀ ਨਹੀਂ ਕਿ ਲੋਕਾਂ ਦੇ ਵਿੱਚ ਕੀ ਹੁੰਦਾ। ਹੁਣ ਮੇਰੇ ਜਿਹਾ ਗਰੀਬ ਵਰਕਰ ਜਦੋਂ ਲੋਕਾਂ ਦੇ ਵਿੱਚੋਂ ਵਿਚਰ ਕੇ ਜਾਂਦਾ, ਮੈਨੂੰ ਪਤਾ ਕਿ ਮੈਂ ਕਿਵੇਂ ਲੋਕਾਂ ਦੇ ਵਿੱਚ ਮੈਂ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮ ਕਰਾਇਆ ਤੇ ਕਿਵੇਂ ਹੋਣਾ ਹੈ, ਕਿਵੇਂ ਲੋਕਾਂ ਨਾਲ ਹੁੰਦਾ, ਮੈਂ ਗਰਾਊਂਡ ਰਿਐਲਿਟੀ ਜਾਣਦਾ। ਤੇ ਪਾਰਟੀ ਜੇ ਹੁਣ ਮੌਕਾ ਦਿੰਦੀ ਹੈ ਤਾਂ ਫਿਰ ਉਹਦੇ ਉੱਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ।
ਜੇ ਹਾਈ ਕਮਾਨ ਤੁਹਾਨੂੰ ਕਹਿੰਦੀ ਆ ਕਿ ਢਿੱਲੋਂ ਸਾਹਿਬ ਤੁਸੀਂ ਐਮਐਲਏ ਦੀ ਚੋਣ ਲੜੋ 2027 ਦੇ ਵਿੱਚ, ਤੁਸੀਂ ਜ਼ਿੰਮੇਵਾਰੀ ਨੂੰ ਕਿਵੇਂ ਦੇਖਦੇ ਹੋ ਇਸ ਤਰ੍ਹਾਂ ਨਾਲ?
ਦੇਖੋ, ਪਾਰਟੀ ਹਾਈ ਕਮਾਂਡ ਦੇ ਹਰ ਹੁਕਮ ਤੇ ਮੈਂ ਫੁੱਲ ਚੜਾਉਂਦਾ। ਪਿਛਲੀ ਸਰਕਾਰ ਦੇ ਵੇਲੇ ਵੀ ਜਿਸ ਤਰ੍ਹਾਂ ਮੈਨੂੰ ਪਾਰਟੀ ਨੇ ਹੁਕਮ ਕੀਤਾ, ਮੈਂ ਉਹ 'ਤੇ ਫੁੱਲ ਚੜਾਏ ਆ। ਮੈਂ ਜ਼ਿਲ੍ਹਾ ਪ੍ਰਧਾਨ ਰਿਹਾ, ਉਸ ਵੇਲੇ ਵੀ ਪੂਰੀ ਐਨ ਚੰਗੀ ਤਰ੍ਹਾਂ ਲੜਾਈ ਲੜੀ ਹੈ। ਸਮਾਂ ਸੀ 2017 ਦੇ ਇਲੈਕਸ਼ਨ ਤੋਂ ਬਾਅਦ ਮੈਂ ਦੇਖਿਆ, ਤੁਸੀਂ ਹਰਵਿੰਦਰ ਜੀ ਸ਼ਾਇਦ ਨੋਟ ਕੀਤਾ ਹੋਵੇ ਕਿ ਬਹੁਤ ਜਿਹੜੇ ਬੰਦੇ ਸੀ ਉਹ ਇਲੈਕਸ਼ਨ ਹਾਰਨ ਤੋਂ ਬਾਅਦ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਚਲੇ ਗਏ ਸੀ, ਲੇਕਿਨ ਮੈਂ ਪਾਰਟੀ ਦੇ ਵਿੱਚ ਡਟਿਆ ਰਿਹਾ, ਪਾਰਟੀ ਦੇ ਵਿੱਚ ਤਕੜੇ ਹੋ ਕੇ ਕੰਮ ਕੀਤਾ। 2017 ਦੇ ਵਿੱਚ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਤਕੜੇ ਹੋ ਕੇ ਲੜਨ ਕਾਰਨ ਹੀ ਲੋਕਲ ਐਮਐਲਏ ਸੀ ਇੱਥੇ, ਉਹਨੇ ਮੇਰੇ ਖਿਲਾਫ ਪਰਚੇ ਵੀ ਕਰਾਏ ਕਾਂਗਰਸ ਪਾਰਟੀ ਵਾਲੇ ਨੇ। ਚਲੋ ਮੈਂ ਪਰਿਵਾਰ ਸਮੇਤ ਮੇਰੇ ਬੱਚਿਆਂ ਨੂੰ ਵੀ ਅੰਦਰ ਰੱਖਿਆ, ਲੇਕਿਨ ਮੈਂ ਹੌਸਲਾ ਨਹੀਂ ਹਾਰਿਆ। ਮੇਰੀ ਉਸ ਪਰਮਾਤਮਾ ਤੇ ਟੇਕ ਹੈ, ਮੇਰੀ ਆਪਣੀ ਪਾਰਟੀ ਦੀ ਹਾਈ ਕਮਾਂਡ ਤੇ ਟੇਕ ਹੈ। ਮੈਨੂੰ ਜੋ ਵੀ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ ਉਹਦੇ ਫੁੱਲ ਚੜਾਊਂਗਾ। ਪਾਰਟੀ ਮੈਨੂੰ ਚਾਹੇ ਗਰਾਊਂਡ ਤੇ ਰੱਖੇ, ਪਾਰਟੀ ਮੈਨੂੰ ਚਾਹੇ ਅਸਮਾਨ 'ਚ ਲੈ ਜੇ, ਪਾਰਟੀ ਮੈਨੂੰ ਜਿੱਥੇ ਕਹੂਗੀ ਮੈਂ ਉੱਥੇ ਬੈਠੂੰਗਾ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਸ਼ੁਕਰੀਆ ਜੀ, ਧੰਨਵਾਦ ਹਰਵਿੰਦਰ ਜੀ ਤੁਹਾਡਾ ਵੀ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।